ਆਈ ਟਵੰਟੀ ਬੜੀ ਡਿਮਾਂਡ ਆ ਰਹੀ ਹੈ। ਜਮੀ ਘੱਟ ਬਜਟ ਲਾਉਣਾ ਚਾਹੁੰਦੇ ਹੋ ਤਾਂ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਅਸੀਂ ਇਹ ਹੋਂਡਾ ਦੇ ਦਾਂਗੇ। ਪੈਟਰੋਲ ਵਾਲੀ ਸਵਿਫਟ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਇਹ, ਪੈਟਰੋਲ, ਇਕਿਆਸੀ ਹਜ਼ਾਰ ਚੱਲੀ, ਪਹਿਲੇ ਨਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬ੍ਰਾਂਚ ਪੋਹੀੜ ਤੋਂ। ਤੇ ਅੱਜ ਦਾ ਸਟਾਕ ਬਹੁਤ ਵਧੀਆ ਸਾਡੇ ਕੋਲੇ। ਜਿਵੇਂ ਅੱਜ ਕੱਲ੍ਹ ਦਾ ਟਾਈਮ ਚੱਲ ਰਿਹਾ, ਘੱਟ ਰੇਂਜ ਦੀਆਂ ਗੱਡੀਆਂ ਜ਼ਿਆਦਾ ਵਿਕ ਰਹੀਆਂ ਨੇ, ਤਾਂ ਤੁਸੀਂ ਦੇਖ ਲਓ ਸਾਡੇ ਕੋਲ ਅਲਟੋ, ਸਵਿਫਟ, ਬਰੀਜ਼ਾ ਵਗੈਰਾ ਹੋਰ ਸਾਰ ਹਰ ਤਰ੍ਹਾਂ ਦੀ ਗੱਡੀ ਤੁਹਾਨੂੰ ਛੋਟੇ ਤੋਂ ਬਜਟ ਵੱਡੇ ਬਜਟ ਦੀ ਤੁਹਾਨੂੰ ਦਵਾਂਗੇ। ਜ਼ਿਆਦਾ ਛੋਟੇ ਬਜਟ ਦੀਆਂ ਗੱਡੀਆਂ ਹੋਣਗੀਆਂ। ਲੋਨ ਫੈਸਿਲਿਟੀ ਵੀ ਮਿਲ ਜੂਗੀ ਤੁਹਾਨੂੰ। ਸਰਟੀਫਾਈਡ ਰਿਪੋਰਟ ਤਾਂ ਅਸੀਂ ਤੁਹਾਨੂੰ ਕਹਿੰਦੇ ਹਾਂ ਹਰ ਵਾਰ ਵੀ ਸਰਟੀਫਾਈਡ ਰਿਪੋਰਟ ਅਸੀਂ ਤੁਹਾਨੂੰ ਦਿੰਦੇ ਰਹਿੰਦੇ ਹਾਂ। ਤੇ ਤੇਰਾਂ ਜੁਲਾਈ ਦਾ ਸਾਡਾ ਕਾਰ ਮੇਲਾ, ਇਹ ਜ਼ਰੂਰ ਯਾਦ ਰੱਖਿਓ, Amargarh ਵਿਖੇ ਆਪਾਂ ਲਾਉਂਦੇ ਹੁੰਦੇ ਹਾਂ। ਚਾਰ ਬ੍ਰਾਂਚਾਂ ਤੋਂ ਤੁਹਾਡੇ ਨਾਲ ਰੂਬਰੂ ਹੁੰਦੇ ਹੁੰਦੇ ਆ। ਜਿਵੇਂ ਅੱਜ ਪੋਹੀੜ ਆਪਾਂ ਲੁਧਿਆਣੇ ਡਿਸਟ੍ਰਿਕਟ 'ਚ ਪੈਂਦਾ, Amargarh ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ, ਸੰਗਰੂਰ ਦੇ ਵਿੱਚ ਅਸੀਂ ਖਾਸ ਸ਼ਹਿਰ ਸੰਗਰੂਰ ਦੇ ਵਿੱਚ ਸਾਡਾ ਆਫਿਸ ਹੈ, ਨਾਨਕਨਾ ਚੌਂਕ ਦੇ ਨੇੜੇ। ਬਰਨਾਲੇ ਸਾਡੀ ਬ੍ਰਾਂਚ ਹੈ ਜਿਹੜੀ ਉਹ ਜੀ ਮਾਲ ਦੇ ਬਿਲਕੁਲ ਨਾਲ ਹੈ। ਮਤਲਬ ਚਾਰ ਬ੍ਰਾਂਚਾਂ ਤੋਂ ਅਸੀਂ ਤੁਹਾਡੇ ਨਾਲ ਹਮੇਸ਼ਾ ਰੂਬਰੂ ਹੁੰਦੇ ਆ। ਕਿ ਕਾਰ ਚੌਵੀ ਦਾ ਵੀ ਸਾਡੇ ਕੋਲੇ ਇਸ ਟਾਈਮ ਸੰਗਰੂਰ ਬ੍ਰਾਂਚ ਦੇ ਵਿੱਚ ਫਰੈਂਚਾਈਜ਼ੀ ਹੈ। ਜੇ ਤੁਹਾਨੂੰ ਗੱਡੀ ਵੇਚਣੀ ਆ ਤਾਂ ਉੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜਾਂ ਆਨਲਾਈਨ ਅਪਾਇੰਟਮੈਂਟ ਲੈ ਕੇ ਸੰਗਰੂਰ ਵਾਲੇ ਦਫ਼ਤਰ ਸਾਡੇ ਜ਼ਰੂਰ ਜਾਓ। ਅੱਜ ਦੇ ਸਟਾਕ ਦੇ ਵਿੱਚ ਬਹੁਤ ਸੋਹਣੇ ਸੋਹਣੀਆਂ ਗੱਡੀਆਂ ਨੇ। ਵੀਡੀਓ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਅਸੀਂ ਚਾਹੁੰਦੇ ਆ ਵੀ ਜ਼ਿਆਦਾ ਨੈਗੋਸ਼ੀਏਬਲ ਵੀ ਨਾ ਹੋਵੇ, ਸਹੀ ਰੇਟ ਮੰਗਿਆ ਜਾਵੇ, ਸਰਟੀਫਾਈਡ ਰਿਪੋਰਟ ਹੋਵੇ। ਇਹ ਨਾ ਹੋਵੇ ਵੀ ਆਪਾਂ ਨਿਰਾ ਪੂਰਾ ਉਦਾਂ ਹੀ ਮਤਲਬ ਗੱਡੀ ਪੇਂਟ ਆ ਉਹੀ ਓਰੀਜਨਲ ਬੋਲੀ ਜਾਈਏ, ਉਹ ਵੀ ਗਲਤ ਗੱਲ ਹੈ। ਤੇ ਪਹਿਲੀ ਗੱਡੀ ਤੁਹਾਡੇ ਸਾਹਮਣੇ ਆਈ ਹੋਈ ਆ। ਜੇ ਗੱਡੀ ਕੋਈ ਸਮਝ ਨਾ ਆਵੇ ਵੀ ਇਹਨਾਂ ਨੇ ਅਸੀਂ ਤੁਹਾਨੂੰ ਕੀ ਕਿਹਾਗਾ, ਸਮਝ ਨਹੀਂ ਆਈ ਰਿਪੋਰਟ, ਤਾਂ ਇੱਕ ਵਾਰੀ ਕਾਲ ਕਰ ਲਿਓ ਜ਼ਰੂਰ, ਹਨਾ। ਦਿੱਤੇ ਨੰਬਰਾਂ ਥੱਲੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਇਹ ਗੱਡੀ ਜਿਹੜੀ ਹੈਗੀ ਆ ਦੋ ਹਜ਼ਾਰ ਚੌਦਾਂ ਮਾਡਲ, ਸਾਡੇ ਕੋਲ K ਦਸ ਆਈ ਹੈ, ਫਸਟ ਓਨਰ ਗੱਡੀ ਹੈ ਇਹ, ਬਠਿੰਡੇ ਦਾ ਨੰਬਰ ਹੈ। ਗੱਡੀ ਸੋਹਣੀ ਹੈ ਤੇ ਬੰਪਰ ਪੇਂਟ ਹੋਣ ਵਾਲੇ ਆ, ਬਾਕੀ ਗੱਡੀ ਲਗਭਗ ਓਕੇ ਆ ਤੇ ਥੋੜੇ ਬਹੁਤੇ ਸਕ੍ਰੈਚ ਤੁਹਾਨੂੰ ਦੇਖਣ ਨੂੰ ਮਿਲਣਗੇ ਮਾੜਾ ਮੋਟਾ ਜੇ ਕਿਤੇ ਹੋਇਆ ਤਾਂ। ਬਾਕੀ ਟਾਇਰ ਟੂਰ ਵਗੈਰਾ ਸੱਤਰ ਅੱਸੀ ਪਰਸੈਂਟ ਨੇਗੇ। V X I ਆ, ਫਸਟ ਓਨਰ ਗੱਡੀ ਆ। ਬਠਿੰਡੇ ਵਾਲੇ ਭਰਾ ਜੇ ਕੋਈ ਸਾਡਾ ਦੇਖਦਾ, ਬਠਿੰਡਾ ਦਾ ਨੰਬਰ ਆ ਗੱਡੀ ਦਾ। ਤੇ ਦੋ ਲੱਖ ਤੁਹਾਨੂੰ ਤੀਹ ਹਜ਼ਾਰ ਰੁਪਏ ਦੀ ਗੱਡੀ ਇਹ ਅਸੀਂ ਮਤਲਬ ਦੇਣ ਜਾ ਰਹੇ ਹਾਂ, ਦੋ ਲੱਖ ਤੀਹ ਹਜ਼ਾਰ ਦੀ K ਦਸ ਦੋ ਹਜ਼ਾਰ ਚੌਦਾਂ ਮਾਡਲ। ਇਹ ਆ ਗਈ ਜੀ ਦੇਖੋ ਅਲਟੋ ਫੇਰ ਦੋ ਹਜ਼ਾਰ ਗਿਆਰਾਂ ਮਾਡਲ ਆ ਗਈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ Alto L X I second owner ਦੀ ਗੱਡੀ ਹੈ। ਗੱਡੀ ਦੇਖੋ ਕਿੰਨੀ ਸੋਹਣੀ ਹੈ, ਲਗਭਗ ਓਰੀਜਨਲ ਪੇਂਟ 'ਚ ਹੈਗੀ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆਪਾਂ ਜਿਹੜੀ ਸਵਿਫਟ ਸਵਿਫਟ ਗੱਡੀ ਹੈ, ਇਹ ਦੋ ਹਜ਼ਾਰ ਅੱਠ ਮਾਡਲ ਗੱਡੀ ਆ, ਸਿਰਫ ਡੇਢ ਲੱਖ ਰੁਪਏ 'ਚ। ਮਤਲਬ ਡੀਜ਼ਲ ਗੱਡੀ ਲੈਣ ਦਾ ਸੁਪਨਾ ਤੁਹਾਡਾ ਪੂਰਾ ਹੋ ਸਕਦਾ ਸਿਰਫ ਡੇਢ ਲੱਖ ਰੁਪਏ। ਮਾੜਾ ਮੋਟਾ ਤੁਹਾਨੂੰ ਆਪ ਹੱਥ ਫੇਰੀ ਕਰਾਉਣੀ ਪਊ। ਪਾਰਟੀ ਦੀ ਗੱਡੀ ਆਈ ਹੈ, ਜਿਵੇਂ ਬੰਪਰ ਬੰਪਰ ਦੇ ਮਾੜੇ ਮੋਟੇ ਸਕ੍ਰੈਚ ਨੇ ਤੇ ਰੁਪਈਆ ਸਿਰਫ ਡੇਢ ਲੱਖ ਆ, ਪਾਸ ਹੋਈ ਹੋਈ ਆ। ਮਤਲਬ ਇਹ ਨਹੀਂ ਹੈਗਾ ਵੀ ਵਿਦਆਊਟ ਪਾਸਿੰਗ ਤੋਂ ਆ, ਪਾਸਿੰਗ ਵਾਲੀ ਗੱਡੀ। ਇਹ ਆ ਗਈ ਜੀ, ਜੇ ਵਧੀਆ ਰੇਂਜ ਲਾਉਣਾ ਜੋ ਚਾਹੁੰਦੇ ਹੋ ਤੁਸੀਂ, ਦੋ ਹਜ਼ਾਰ ਇੱਕੀ ਮਾਡਲ ਬਰੀਜ਼ਾ ਗੱਡੀ ਆ, ਤੇਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਅੱਠ ਲੱਖ ਦੀ ਵੀ ਮਿਲ। ਪਾਰਟੀ ਹੁਣ ਅੱਠ ਲੱਖ ਰੁਪਏ ਦੀ ਗੱਡੀ ਇਹ ਦੇ ਰਹੀ ਆ। ਅਲੋਏ ਪਏ ਹੋਏ ਨੇ, V X I model ਆ, ਪੰਜਾਬ ਨੰਬਰ, ਪ੍ਰੋਜੈਕਟਰ ਲਾਈਟਾਂ ਦੇ ਵਿੱਚ ਆ। ਇਹ ਆ ਗਈ ਜੀ ਪੰਦਰਾਂ ਮਾਡਲ ਡਿਜ਼ਾਇਰ। ਉਹ ਲਗਭਗ ਤੁਹਾਨੂੰ ਪਹਿਲੇ ਨਾਂ ਦੀਆਂ ਕਾਰਾਂ ਮਿਲਣਗੀਆਂ ਸਾਡੇ ਕੋਲੋਂ। ਪੰਦਰਾਂ ਮਾਡਲ ਹੈ ਇਹ, ਫਸਟ ਆਰਡਰ V D I ਹੈ ਤੇ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਰੇਟ ਆ। ਅਲਾਏ ਪਏ ਹੋਏ ਨੇ ਦੇਖੋ, ਵਧੀਆ ਯੋਕੋਹਾਮਾ ਦੇ ਟਾਇਰ ਨੇ, ਅਲਾਏ ਵੀ ਬਹੁਤ ਸੋਹਣੇ ਨੇ, ਪਹਿਲੇ ਨਾਂ ਦੀ ਕਾਰ ਹੈ, ਬਹੁਤ ਵਧੀਆ ਗੱਡੀ। ਤੇ ਇਹ ਆ ਗਈ ਜੀ ਆਈ ਟੈਨ ਗ੍ਰੈਂਡ ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਲਗਭਗ ਓਰੀਜਨਲ ਪੇਂਟ ਦੀ ਕਾਰ ਆ, ਬਹੁਤ ਸੋਹਣੀ ਗੱਡੀ ਆ। ਟਾਇਰ ਇਹਦੇ ਵੀ ਯੋਕੋਹਾਮਾ ਨੇ। ਬਹੁਤ ਸੋਹਣੀ ਗੱਡੀ ਹੈ, ਡੀਜ਼ਲ ਦੇ ਵਿੱਚ ਪੱਚੀ ਤੋਂ ਤੀਹ ਦੀ ਐਵਰੇਜ ਗੱਡੀ ਇਹ, ਮਤਲਬ ਜਿੰਨਾ ਭਾਈਆਂ ਕੋਲ ਹੈਗੀ ਆ, ਉਹ ਦਸ ਦਿਨ ਵੀ ਦਿੰਦੀ ਆ। ਪੈਟਰੋਲ ਵਾਲੀ ਸਵਿਫਟ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਇਹ, ਪੈਟਰੋਲ, ਇਕਿਆਸੀ ਹਜ਼ਾਰ ਚੱਲੀ, ਪਹਿਲੇ ਨਾਂ ਦੀ ਕਾਰ ਹੈ ਤੇ V X I ਹੈ। ਸਾਢੇ ਚਾਰ ਲੱਖ ਰੁਪਏ ਤੁਹਾਨੂੰ ਇਹ ਗੱਡੀ ਅਸੀਂ ਦੇ ਦਾਂਗੇ। ਅਲਾਏ ਪਏ ਨੇ, ਇਹਦੇ ਵੀ ਯੋਕੋਹਾਮਾ ਦੇ ਟਾਇਰ ਨੇ। ਲਗਭਗ ਸਾਰੀ ਗੱਡੀਆਂ ਦੇ ਯੋਕੋਹਾਮਾ ਦੇ ਟਾਇਰ ਹੀ ਆਈ ਜਾਂਦੇ। ਮਾਈਕਰਾ ਘੱਟ ਬਜਟ ਦੀ ਗੱਡੀ ਤੁਸੀਂ ਲੈਣਾ ਚਾਹੁੰਦੇ ਹੋ, ਡੀਜ਼ਲ ਦੇ ਵਿੱਚ ਐਵਰੇਜ ਵੀ ਵਧੀਆ ਲੈਣਾ ਚਾਹੁੰਦੇ ਹੋ, ਮਜ਼ਬੂਤ, ਸੇਫਟੀ, ਸਾਰੀ ਚੀਜ਼ਾਂ ਨੂੰ ਦੇਖ ਰਹੇ ਹੋ, ਤਾਂ ਸਾਡੇ ਕੋਲ ਟੌਪ ਮਾਡਲ ਦੀ ਵਿਦ ਅਲੋਏ ਵੀਲ ਜਿਹੜੀ ਆ- ਹੈਗੀ ਆ, ਇਹ ਮਾਈਕਰਾ ਗੱਡੀ ਆਈ ਹੈ ਨਿਸਾਨ ਦੀ। ਦੋ ਲੱਖ ਤੀਹ ਹਜ਼ਾਰ ਰੁਪਏ ਅਸੀਂ ਇਹਦਾ ਮੰਗ ਰਹੇ ਹਾਂ, ਆਸਕਿੰਗ ਆ। ਜੇ ਨੈਟ ਪ੍ਰਾਈਸ ਸਾਡੇ ਤੋਂ ਪੁੱਛਦੇ ਹੋ ਤਾਂ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਅਸੀਂ ਨੈਟ ਰੇਟ ਦੇ ਵਿੱਚ ਗੱਡੀ ਦੇ ਦਾਂਗੇ। ਗੱਡੀ ਬਹੁਤ ਸੋਹਣੀ ਆ ਤੇ ਓਨਰ ਸੈਕਿੰਡ। ਇਹ ਆ ਗਏ ਜੀ ਆਪਾਂ ਆਈ ਟਵੰਟੀ। ਬੜੀ ਡਿਮਾਂਡ ਆ ਰਹੀ ਆ ਵੀ ਆਈ ਟਵੰਟੀ, ਮਤਲਬ ਬੜੇ ਫੋਨ ਆ ਰਹੇ ਨੇ ਇਸ ਟਾਈਮ ਸਾਨੂੰ, ਤੇ ਬਹੁਤ ਹੀ ਪਿਆਰੀ ਗੱਡੀ ਸਾਡੇ ਕੋਲ ਮੈਗਨਾ ਆਪਸ਼ਨਲ ਮਾਡਲ ਦੇ ਵਿੱਚ, ਅਲੋਏ ਵੀਲ ਪਏ ਨੇ, ਨਵੇਂ ਟਾਇਰ ਨੇ ਤੇ ਦੋ ਹਜ਼ਾਰ ਤੇਰਾਂ ਮਾਡਲ ਹੈ, ਫਰੰਟ ਸ਼ੀਸ਼ਾ ਤੱਕ ਨਾਲ ਦਾ ਗੱਡੀ ਦਾ। ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਇਹ ਦੋ ਹਜ਼ਾਰ ਤੇਰਾਂ ਮਾਡਲ ਹੈਗੀ। ਜੇ ਟਾਇਰਾਂ ਤੇ ਉਹਨਾਂ ਦਾ ਮੁੱਲ ਲਾਈਏ ਤਾਂ ਚਾਲੀ ਪੰਤਾਲੀ ਹਜ਼ਾਰ ਰੁਪਏ ਹੋਊ। ਬਿਲਕੁਲ ਨਵੇਂ ਅਲੋਏ, ਬਿਲਕੁਲ ਨਵੇਂ ਟਾਇਰ, ਕੰਪਨੀ ਵੀ ਯੋਕੋਹਾਮਾ ਹੀ, ਕਮਾਲ ਹੀ ਹੋਈ ਵੀ ਹੈ। ਚਲੋ ਦੇਖਣੇ ਦਿਖਾ ਦਿੰਦਾ ਥੋੜੀ ਜਿਹੀ, ਜੇ ਮੈਨੂੰ ਲੱਗਦਾ ਵੀ ਇਹ ਗੱਡੀ ਨਿਕਲਣੀ ਚਾਹੀਦੀ ਹੈ ਫਟਾਫਟ। ਆ ਲਓ, ਦੇਖੋ ਜੀ ਇੰਟੀਰੀਅਰ ਵਗੈਰਾ, power window, power steering, auto mirror setting ਹੈਗੀ ਤੇ ਕੰਪਨੀ ਦਾ C D player, auto climate A C। ਆ ਆ ਗਈ ਜੀ। ਸਾਡੇ ਕੋਲ ਘੱਟ, ਜਮੀ ਘੱਟ ਬਜਟ ਲਾਉਣਾ ਚਾਹੁੰਦੇ ਹੋ ਤਾਂ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਅਸੀਂ ਇਹ ਹੋਂਡਾ ਦੇ ਦਾਂਗੇ। ਥੋੜੀ ਬਹੁਤੀ ਹੱਥ ਫੇਰੀ ਤੁਹਾਨੂੰ ਆਪ ਕਰਾਉਣੀ ਪਊਗੀ। ਇਹ ਗੱਡੀ ਵੈਸੇ ਓਰੀਜਨਲ ਪੇਂਟ 'ਚ ਆ ਸਾਰੀ। ਸਸਪੈਂਸ਼ਨ ਵਗੈਰਾ ਦਾ ਕਹਿ ਰਹੇ ਆ ਵੀ ਕੁਛ ਮਾੜਾ ਮੋਟਾ ਖੜਕਾ ਦੜਕਾ ਹੈਗਾ ਗੱਡੀ 'ਚ, ਬਾਕੀ ਸਿੱਧਰੀ ਪੁੱਧਰੀ ਜੀ ਕਰਨ ਵਾਲੀ। ਅੱਸੀ ਹਜ਼ਾਰ ਰੁਪਈਆ, ਪਾਸਿੰਗ ਹੋਈ ਹੋਈ ਆ। ਦੋ ਹਜ਼ਾਰ ਦੋ ਹਜ਼ਾਰ ਚਾਰ ਮਾਡਲ ਹੈ ਨਾ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ। ਤੇ ਇਹ ਆ ਗਈ ਜੀ K ਦਸ, ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਹੈ ਇਹਦਾ ਤੇ ਅਲਾਏ ਵਗੈਰਾ ਪਏ ਹੋਏ ਨੇ, V X I ਹੈ। ਸੋਹਣੀ ਕਾਰ ਹੈ ਵੀ ਪੂਰੀ, ਮਤਲਬ ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ, power window, power steering, number Punjab, owner ਹੈਗੀ ਹੈ ਜੀ ਇਹ ਸੈਕੰਡ। ਤੇ ਇਹ ਛੋਟਾ ਜਿਹਾ ਸਟਾਕ ਸਾਡਾ ਇਸ ਟਾਈਮ ਸੀਗਾ ਪੋਹੀੜ ਬ੍ਰਾਂਚ ਦੇ ਵਿੱਚ ਆਇਆ ਹੋਇਆ ਤੇ ਗੱਡੀਆਂ ਵਧੀਆ ਨੇ, ਛੋਟੇ ਬਜਟ ਦੀਆਂ ਨੇ ਔਰ ਬ- ਫਟਾਫਟ ਵਿਕਣ ਵਾਲੀਆਂ ਨੇ। ਕੋਈ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਤੁਸੀਂ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਤੇ ਹੋਰ ਗੱਡੀਆਂ ਵੀ ਹੈਗੀਆਂ ਨੇ, ਮਤਲਬ ਦੋ ਚਾਰ ਗੱਡੀਆਂ ਸਾਡੇ ਕੋਲੇ ਹੋਰ ਵੀ ਜਿਹੜੀਆਂ ਸਾਡੀਆਂ ਮਤਲਬ ਇਸ ਟਾਈਮ ਇੱਥੇ ਹਾਜ਼ਰ ਨਹੀਂ ਹੈਗੀਆਂ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਵਿਜ਼ਿਟ ਜ਼ਰੂਰ ਕਰਿਆ ਕਰੋ, ਆਇਆ ਕਰੋ। ਪੋਹੀੜ ਸਾਡਾ, ਅਹ, ਪੋਹੀੜ ਤੋਂ ਪਹਿਲੀ ਲਹਿਰਾ ਪਿੰਡ ਆਉਂਦਾ, ਉੱਥੇ ਸਾਡਾ ਆਫਿਸ ਹੈ ਇਹ। ਇਸ ਤਰ੍ਹਾਂ ਦਾ ਹੋਰ ਵਧੀਆ ਵਧੀਆ ਸਟਾਕ ਤੁਹਾਡੇ ਵਾਸਤੇ ਅਸੀਂ ਹਰ ਬ੍ਰਾਂਚ ਤੋਂ ਲੈ ਕੇ ਆਉਂਦੇ। ਲਗਭਗ ਵੀਹ ਪੰਦਰਾਂ ਤੋਂ ਵੀਹ ਪੱਚੀ ਗੱਡੀਆਂ ਸਾਡੇ ਕੋਲ ਹਰ ਬ੍ਰਾਂਚ ਦੇ ਵਿੱਚ ਖੜੀਆਂ ਨੇ। ਕਾਲ ਕਰ ਲਿਆ ਕਰੋ, ਜੇ ਕਿਸੇ ਵੀ ਗੱਡੀ ਦੀ ਕੁਐਰੀ ਹੁੰਦੀ ਆ ਤਾਂ ਸਾਡੇ ਕੋਲ ਹਰ ਗੱਡੀ ਮਿਲਦੇ ਆ ਜੀ ਫਿਰ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।